ਸਮਰਾਲਾ ਦੇ ਨੇੜਲੇ ਪਿੰਡ ਨਾਗਰਾ ਵਿਖੇ ਚੋਰਾਂ ਦੇ ਵੱਲੋਂ ਵਿੱਦਿਆ ਦੇ ਮੰਦਰ ਯਾਨੀ ਕਿ ਸਰਕਾਰੀ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ। ਪਿੰਡ ਨਾਗਰਾ ਦੇ ਸਰਕਾਰੀ ਸਕੂਲ ਵਿੱਚੋਂ ਚੋਰਾਂ ਦੇ ਵੱਲੋਂ ਤਿੰਨ digital smart panel, sound system, mid day meal ਬਣਾਉਣ ਦਾ ਸਮਾਨ ਦੇ ਨਾਲ-ਨਾਲ ਬੱਚਿਆਂ ਦੇ ਖਾਣੇ ਦਾ ਇੱਕ ਮਹੀਨੇ ਦਾ ਰਾਸ਼ਨ ਤੱਕ ਚੋਰ ਲੈ ਕੇ ਰਫੂ ਚੱਕਰ ਹੋ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਮਾਨ ਖਿਲਰਿਆ ਪਿਆ ਤੇ ਹਰ ਪਾਸੇ ਤੁਹਾਨੂੰ ਖਲਾਰਾ ਹੀ ਪਿਆ ਹੋਇਆ ਨਜ਼ਰ ਆਵੇਗਾ। ਉੱਥੇ ਹੀ ਦੂਜੇ ਪਾਸੇ ਚੋਰ ਸੀਸੀਟੀਵੀ ਕੈਮਰੇ ਦੇ ਵਿੱਚ ਦੌੜਦੇ ਹੋਏ ਨਜ਼ਰ ਆਏ ਨੇ। ਸਕੂਲ ਦੇ ਕਮਰਿਆਂ ਦੇ ਜਿੰਦਰੇ ਟੁੱਟੇ ਹੋਏ ਮਿਲੇ।
ਚੋਰੀ ਦੇ ਵਿੱਚ ਚੋਰੀ ਦੀ ਸਾਡੇ ਤਿੰਨ ਪੈਨਲ ਨੇ, ਇੰਟਰਐਕਟਿਵ ਫਲੈਟ ਪੈਨਲ ਸੀ, ਜਿਨ੍ਹਾਂ ਦੀ ਕੀਮਤ ਪ੍ਰਤੀ ਪੈਨਲ ਪਝੱਤਰ ਹਜ਼ਾਰ ਰੁਪਇਆ ਸੀ। ਉਸ ਤੋਂ ਇਲਾਵਾ ਸੱਤ ਕੁਆਂਟਲ ਰਾਸ਼ਨ ਅਤੇ ਸਾਡੇ ਜੁਲਾਈ ਮਹੀਨੇ ਦੇ ਲਗਭਗ ਚਾਰ ਹਜ਼ਾਰ ਦੀ ਕੀਮਤ ਦੇ ਸੌਦੇ ਸੀ ਜੀ, ਇੱਕ ਸਿਲੰਡਰ ਸੀ, ਤਿੰਨ ਬੱਚਿਆਂ ਦੇ ਜਿਵੇਂ ਆਪਾਂ ਵੱਡੀਆਂ ਬੈਠਣ ਵਾਲੇ ਮੈਟ ਸੀਗੇ, ਉਹ ਚੋਰੀ ਹੋਏ ਨੇ ਜੀ। ਅਤੇ ਇਸ ਤੋਂ ਇਲਾਵਾ ਥੋੜ੍ਹਾ ਜਿਹਾ ਸਾਫ਼ ਸਫਾਈ ਦਾ ਸਮਾਨ ਰੱਖਿਆ ਹੋਇਆ ਸੀਗਾ ਸੈਨੀਟਾਈਜ਼ਰਿੰਗ ਦੇ ਲਈ, ਉਹ ਸਾਰਾ ਲਗਭਗ ਸਾਢੇ ਤਿੰਨ ਲੱਖ ਦਾ ਸਮਾਨ ਸੀ ਜਿਹੜਾ ਸਾਡਾ ਚੋਰੀ ਹੋਇਆ।
ਮੈਂ ਰਿਪੋਰਟ ਵਗੈਰਾ ਲਿਖਾਈ ਹੈ ਕੋਈ ਸੀ ਸੀ ਟੀ ਵੀ ਵਗੈਰਾ?
ਹਾਂਜੀ ਅਸੀਂ ਹਾਂਜੀ ਹਾਂਜੀ ਅਸੀਂ ਐਫ ਆਈ ਆਰ ਦਰਜ ਵੀ ਕਰਵਾਤੀ। ਤੁਹਾਡੇ ਕੋਲ ਇਸ ਸਮਾਨ ਦੀ ਸੀ ਸੀ ਟੀ ਵੀ ਅਸੀਂ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਵੀਡੀਓ ਵੀ ਆ ਰਹੀ ਆ ਅਤੇ ਸਾਡੇ ਕੋਲ ਜਿਹੜਾ ਸਮਾਨ ਸੀ ਉਹਦੀ ਵੀਡੀਓ ਅਸੀਂ ਸਵੇਰੇ ਜਦੋਂ ਸਾਨੂੰ ਪਤਾ ਚੱਲਿਆ ਅਸੀਂ ਆ ਕੇ ਬਣਾਈ। ਜਦੋਂ ਅਸੀਂ C C T V camera check ਕੀਤੇ, ਉਹਦੇ ਵਿੱਚ ਸਾਨੂੰ ਤਿੰਨ ਵਿਅਕਤੀ ਦਿਖਾਈ ਦੇ ਰਹੇ ਆ, ਧੁੰਦਲੀ ਜਿਹੀ ਤਸਵੀਰ ਉਹਨਾਂ ਦੀ ਆ ਰਹੀ ਹੈ। ਦੇਖੋ ਜੀ, ਹੁਣ ਵੈਸੇ ਤਾਂ ਇਹ ਮਾੜੀ ਗੱਲ ਹੈ ਵੀ ਸਕੂਲ ਤਾਂ ਹੁਣ ਦੇਖੋ ਕਿ ਉਹ ਆਪਣੀ ਪਵਿੱਤਰ ਸੰਸਥਾ ਇੱਕ, ਜਿੱਥੋਂ ਤੁਹਾਡੇ ਬੱਚਿਆਂ ਨੂੰ ਸੇਧ ਮਿਲਦੀ ਹੈ। ਵੈਸੇ ਤਾਂ ਬਾਅਦ ਹੁਣ ਜੇ ਆਪਾਂ ਜਦੋਂ ਚੋਰ ਚੋਰੀ 'ਤੇ ਆ ਗਿਆ, ਉਹਨੇ ਨਹੀਂ ਦੇਖਣਾ ਵੀ ਇਹ ਗੁਰਦੁਆਰਾ ਕਿ ਸਕੂਲ ਹੈ। ਅਤੇ ਹੁਣ ਜਿਸ ਹਿਸਾਬ ਨਾਲ ਸਿੱਖਿਆ ਕ੍ਰਾਂਤੀ ਆਈ ਆ, ਸਾਡੇ ਸਕੂਲ ਦੇ ਵਿੱਚ ਫੈਸਿਲਿਟੀਜ਼ ਵੀ ਬਹੁਤ ਨੇ, ਹਰ ਹਰ ਤਰ੍ਹਾਂ ਨਾਲ ਅਪਡੇਟ ਆ, ਸਾਰਾ ਕੀਮਤੀ ਸਮਾਨ ਹੈ ਸਾਡੇ ਕੋਲ, ਫੈਸਿਲਿਟੀਜ਼ ਬਹੁਤ ਨੇ। ਹੋ ਸਕਦਾ ਵੀ ਬਾਹਰ ਪਤਾ ਲੱਗਦਾ ਉਹਨਾਂ ਨੂੰ ਐਂ ਲੱਗਦਾ ਵੀ।
ਸਾਡੇ ਸਮਾਰਟ ਕਲਾਸ ਦੇ ਤਿੰਨ ਪੈਨਲ ਲੈ ਗਏ ਹੈ, ਮਿਡ ਡੇ ਮੀਲ ਦਾ ਕਾਫੀ ਸਮਾਨ ਲੈ ਗਏ, ਰਾਸ਼ਨ ਵਗੈਰਾ ਬੱਚਿਆਂ ਦਾ ਲੈ ਗਏ ਹੈ, ਦਰੀਆਂ ਵਗੈਰਾ ਸਭ ਕੁਝ ਲੈ ਗਏ ਹੈ। ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ ਸਕੂਲ ਦਾ। ਅਸੀਂ ਪੁਲਿਸ ਰਿਪੋਰਟ ਲਿਖਾਤੀ ਹੈ, ਬਾਕੀ ਸਰਪੰਚ ਸਾਹਿਬ ਨੂੰ ਦ- ਇਤਲਾਹ ਕਰਤੀ ਹੈ ਕਿ ਪਿੰਡ ਦੇ ਹੀ ਬੰਦੇ ਹੋਣੇ ਚਾਹੀਦੇ ਨੇ ਤੇ ਬਾਕੀ ਉਹ ਆਪਣੀ ਕਾਰਵਾਈ ਕਰੇਗੀ ਪੁਲਿਸ, ਦੇਖ ਲਏਗੀ ਕੀ ਹੋ ਰਿਹਾ ਕੀ ਨਹੀਂ, ਦੇਖਭਾਲ ਕਰੇਗੀ।
ਉਧਰ ਚੋਰੀ ਦੇ ਇਸ ਮਾਮਲੇ ਦੇ ਸਬੰਧ ਦੇ ਵਿੱਚ ਥਾਣਾ ਮੁਖੀ ਨਤੀਸ਼ ਚੌਧਰੀ ਨੇ ਦੱਸਿਆ ਕਿ ਉਹਨਾਂ ਨੂੰ ਨਾਗਰਾ ਸਕੂਲ ਦੇ ਹੈੱਡ ਟੀਚਰ ਦਾ ਫੋਨ ਆਇਆ ਸੀ ਕਿ ਉਹਨਾਂ ਦੇ ਸਕੂਲ ਦੇ ਵਿੱਚ ਚੋਰੀ ਹੋ ਗਈ ਹੈ।
ਇਹ ਜੀ ਨਾਗਰੇ ਪਿੰਡ ਦੀ ਘਟਨਾ ਹੈ। ਕੱਲ੍ਹ ਰਾਤ ਦੇ ਦਰਮਿਆਨੀ ਰਾਤ ਦੀ ਵਾਰਦਾਤ ਹੋਈ ਹੋਈ ਹੈ ਜੀ, ਜਿਸ ਦੇ ਵਿੱਚ ਅਸੀਂ ਸਕੂਲ ਦੇ ਹੈੱਡ ਟੀਚਰ ਜੋ ਨਵਜੀਤ ਕੌਰ ਜੀ ਢੀਂਡਸੇ ਤੋਂ ਨੇ, ਉਹਨਾਂ ਦੇ ਬਿਆਨਾਂ 'ਤੇ ਪਰਚਾ ਦਰਜ ਕੀਤਾ ਹੈ।
ਤਿੰਨ ਐਲ ਈ ਡੀ ਪੈਨਲ ਅਤੇ ਸਾਊਂਡ ਸਿਸਟਮ, ਗੈਸ ਸਿਲੰਡਰ ਅਤੇ ਕੁਛ ਮਿਡ ਡੇ ਮੀਲ ਦਾ ਸਮਾਨ ਤੇ ਚੋਰ ਚੋਰੀ ਕਰਕੇ ਲੈ ਗਏ।
ਤੇ ਕੀ ਇਹਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੌਕੇ 'ਤੇ ਜਾ ਕੇ ਸਾਰਾ ਮੌਕੇ ਨੂੰ ਦੇਖਿਆ ਅਤੇ ਆਪਾਂ ਸੀ ਸੀ ਟੀ ਵੀ ਕੈਮਰੇ ਫੁਟੇਜ ਸਾਰੇ ਚੈੱਕ ਕਰ ਰਹੇ ਹਾਂ। ਕੁਛ ਸਾਨੂੰ ਲੀਡ ਮਿਲੀ ਵੀ ਹੈ। ਉਮੀਦ ਆ ਕਿ ਜਲਦੀ ਚੋਰਾਂ ਨੂੰ ਕਾਬੂ ਕਰਾਂਗੇ। ਰੈਲੇਵੈਂਟ ਸੈਕਸ਼ਨ ਦੇ ਨਾਲ ਅਸੀਂ ਤੁਰੰਤ ਪਰਚਾ ਦਰਜ ਕਰ ਦਿੱਤਾ ਹੈ।
ਐਫ I R ਦਾ ਦੋਸ਼ੀ ਸਾਰਾ ਪਤਾ ਦਿੱਤਾ ਗਿਆ।
ਜੀ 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 ਜੀ
ਉਮੀਦ ਹੈ ਜੀ ਜਲਦ ਫੜੇ ਜਾਣਗੇ।
ਬਿਲਕੁਲ ਜੀ, ਸਾਨੂੰ ਕੁਛ ਲੀਡ ਮਿਲੀ ਵੀ ਹੈ ਸੀ ਸੀ ਟੀ ਵੀ ਦੀ ਅਤੇ ਜਲਦ ਫੜੇ ਜਾਣਗੇ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਚੋਰੀ ਦੇ ਮਾਮਲੇ ਦੇ ਵਿੱਚ ਪੁਲਿਸ ਕਦੋਂ ਤੱਕ ਚੋਰਾਂ ਨੂੰ ਗ੍ਰਿਫਤਾਰ ਕਰਦੀ ਹੈ। jagbani ਟੀਵੀ ਦੇ ਲਈ ਸਮਰਾਲਾ ਤੋਂ ਸੰਜੇ ਗਰਗ ਦੀ ਰਿਪੋਰਟ।